ਹਾਂਜੀ ਦੋਸਤੋ, ਸਵਾਗਤ ਹੈ ਜੀ ਸਭ ਦਾ ਆਪਣੇ YouTube channel Malwa BN dairy farming ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਖਜ਼ਾਨੇ ਵਾਲੀ ਕਿਤਾਬ ਦੀ। ਜਿਸ ਤਰ੍ਹਾਂ ਕਿ ਆਪਾਂ ਘਰਾਂ ਦੇ ਵਿੱਚ ਆਮ ਪਸ਼ੂ ਰੱਖੇ ਹੋਏ, ਜਿਨ੍ਹਾਂ ਦੇ ਵਿੱਚ ਲਾ ਲਓ ਆਪਣੀਆਂ ਘਰੇਲੂ ਜ਼ਰੂਰਤਾਂ ਵਾਸਤੇ, ਦੁੱਧ ਦੀਆਂ ਲੋੜਾਂ ਵਾਸਤੇ ਜਾਂ ਫਿਰ ਡੇਅਰੀ ਦੇ ਵਿੱਚ ਦੁੱਧ ਪਾਉਂਦੇ ਹਾਂ ਆਪਾਂ, ਤਾਂ ਤੁਹਾਨੂੰ ਪਤਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਪਸ਼ੂਆਂ ਦੇ ਵਿੱਚ ਬਿਮਾਰੀਆਂ ਨੂੰ ਲੈ ਕੇ, ਉਹਨਾਂ ਦੇ ਰਿਪੀਟਰ ਹੋਣ ਦਾ ਤੇ ਪਸ਼ੂਆਂ ਨੂੰ ਅਨੇਕਾਂ ਤਰ੍ਹਾਂ ਦੀ ਬਿਮਾਰੀਆਂ, ਉਹਨਾਂ ਦਾ ਫੀਡ ਫਾਰਮੂਲੇਸ਼ਨ, ਉਸ ਤੋਂ ਬਾਅਦ ਹਰ ਸਾਲ ਉਹਨਾਂ ਤੋਂ ਬੱਚਾ ਲੈਣਾ ਤੇ ਨਸਲ ਸੁਧਾਰ ਵਿੱਚ। ਤਾਂ ਦੋਸਤੋ, ਇਸ ਦੇ ਵਿੱਚ ਮੈਨੂੰ ਇੱਕ ਖਜ਼ਾਨੇ ਵਾਲੀ ਕਿਤਾਬ ਮਿਲੀ ਡਾਕਟਰ ਜੀਵਨ ਗੁਪਤਾ ਜੀ ਦੀ, ਵਿਗਿਆਨਕ ਡੇਅਰੀ ਫਾਰਮ। ਡਾਕਟਰ ਸਾਹਿਬ ਨੂੰ ਜਦੋਂ ਮੈਂ ਮਿਲ ਕੇ ਆਇਆ ਤਾਂ ਡਾਕਟਰ ਸਾਹਿਬ ਤੋਂ ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੇਰੇ ਨਾਲ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ। ਡਾਕਟਰ ਸਾਹਿਬ ਨੇ ਤਕਰੀਬਨ 25 ਸਾਲ ਦਾ ਤਜਰਬਾ ਹੈ ਆਪਣਾ ਡੇਅਰੀ ਫਾਰਮਿੰਗ ਦੇ ਵਿੱਚ। ਉਹਨਾਂ ਨੇ ਮਤਲਬ ਵੱਡੇ ਡੇਅਰੀ ਫਾਰਮਰਾਂ ਤੋਂ ਲੈ ਕੇ ਦੋ ਤਿੰਨ ਪਸ਼ੂ ਰੱਖਣ ਵਾਲੇ ਜ਼ਿਮੀਂਦਾਰਾਂ ਤੱਕ ਵੀ ਆਪਣਾ ਰਾਬਤਾ ਕਾਇਮ ਰੱਖਿਆ। ਉਹਨਾਂ ਨੇ ਇਹਦੇ ਵਿੱਚ ਆਪਣੇ 25 ਸਾਲ ਦੇ ਤਜਰਬਿਆਂ ਦੇ ਵਿੱਚ ਉਹਨਾਂ ਨੇ ਪ੍ਰੈਕਟੀਕਲ ਨੁਕਤੇ ਜਿਹੜੇ ਸਾਰੇ ਉਹਨਾਂ ਦਾ ਤਜਰਬਾ ਸੀ, ਉਹ ਸਾਰਾ ਉਹਨਾਂ ਨੇ ਇਸ ਕਿਤਾਬ ਦੇ ਵਿੱਚ ਆਪਣੇ ਨਾਲ ਸਾਂਝਾ ਕੀਤਾ ਹੈਗਾ, ਜਿਹਦੇ ਵਿੱਚ ਤਕਰੀਬਨ ਆਪਣੀਆਂ 50 ਸਮੱਸਿਆਵਾਂ ਦਾ ਜਿਹੜਾ ਇਹਦੇ ਵਿੱਚ ਹੱਲ ਹੈ, ਉਹ ਆਪਾਂ ਨੂੰ ਦੱਸਿਆ ਹੋਇਆ ਹੈ। ਜਦੋਂ ਦੋਸਤੋ ਮੈਂ ਇਹ ਕਿਤਾਬ ਪੜ੍ਹੀ ਤਾਂ ਇਸ ਕਿਤਾਬ ਨੇ ਮੇਰਾ ਦਿਮਾਗ ਖੋਲ੍ਹ ਕੇ ਰੱਖ ਦਿੱਤਾ, ਕਿਉਂਕਿ ਇਹਦੇ ਵਿੱਚ ਕੀ ਸੀਗਾ, ਆਪਣਾ ਜਿਹੜਾ ਪਸ਼ੂ ਪਾਲਣ ਦਾ ਜਿਹੜਾ ਆਪਣਾ ਸਿਸਟਮ ਹੈ, ਪਿੰਡਾਂ ਦੇ ਵਿੱਚ ਲਾ ਲਓ, ਦੇਸੀ ਤਰੀਕਾ, ਪੁਰਾਣਾ ਤਰੀਕਾ ਹੈ, ਉਹ ਬਹੁਤ ਪੁਰਾਣੇ ਸਮੇਂ ਦੀ ਗੱਲ ਹੋ ਗਈ। ਆਪਾਂ ਅੱਜ ਵੀ ਉਸੇ ਚੀਜ਼ ਨੂੰ ਲੈ ਕੇ ਚੱਲੀ ਜਾ ਰਹੇ ਹਾਂ, ਤਾਂ ਹੀ ਆਪਾਂ ਨੂੰ ਪਸ਼ੂਆਂ ਦੇ ਵਿੱਚ ਕੁਝ ਬਚਦਾ ਨਹੀਂ। ਜੇ ਆਪਾਂ ਨੇ ਪਸ਼ੂਆਂ ਦੇ ਵਿੱਚ ਇੱਕ ਖਜ਼ਾਨੇ ਦੀ ਤਰ੍ਹਾਂ ਕਮਾਈ ਕਰਨੀ ਹੈ, ਤਕਰੀਬਨ ਮੇਰੇ ਪਿੰਡੋਂ ਇੱਕ ਮੱਝ ਸੇਲ ਹੋਈ 3.25 ਲੱਖ ਰੁਪਏ ਦੀ। ਜੇਕਰ ਇਹੋ ਜਿਹੇ ਪਸ਼ੂ ਆਪਣੇ ਵਿਕਣ, 2.5, 3-3 ਲੱਖ ਦੀਆਂ ਗਾਵਾਂ, ਸਵਾ ਸਵਾ, 3-3, 3.5, 3 ਲੱਖ ਦੀਆਂ ਮੱਝਾਂ ਵਿਕਣ ਆਪਣੀਆਂ, ਤਾਂ ਫਿਰ ਆਪਾਂ ਦੇਖ ਲਓ ਵੀ ਕਿੱਥੇ ਤੱਕ ਆਪਾਂ ਕਮਾਈ ਕਰ ਸਕਦੇ ਹਾਂ ਇਸ ਕਿੱਤੇ ਦੇ ਵਿੱਚੋਂ। ਤਾਂ ਦੋਸਤੋ, ਮੈਂ ਜਦੋਂ ਇਸ ਤਰੀਕੇ ਨੂੰ ਹੁਣ ਇੱਕ ਕਿਤਾਬ ਦੇ ਵਿੱਚੋਂ ਮੈਂ ਇਹ ਜਿਹੜੀ ਜਾਣਕਾਰੀ ਇਸ ਕਿਤਾਬ ਦੇ ਵਿੱਚੋਂ ਮੈਂ ਲੈ ਕੇ ਹੁਣ ਨਵੇਂ ਤਰੀਕੇ ਦੇ ਨਾਲ ਆਪਦੇ ਪਸ਼ੂਆਂ ਦੀ ਸਾਂਭ ਸੰਭਾਲ ਕਰ ਰਿਹਾ। ਮੇਰੇ ਲਵੇ ਤਕਰੀਬਨ ਹੁਣ 20 ਤੋਂ ਪਲੱਸ ਮੱਝਾਂ, ਕੱਟੀਆਂ ਤੇ ਗਾਵਾਂ, ਤੁਹਾਨੂੰ ਮੈਂ ਦਿਖਾਉਣਾ ਆਪਣੇ ਫਾਰਮ ਦੀਆਂ ਗਾਵਾਂ। ਟੋਟਲ ਮੇਰੇ ਕੋਲ ਇਸ ਟਾਈਮ 40 ਦੇ ਕਰੀਬ ਐਨੀਮਲ ਨੇ ਜਿਹੜੇ ਉਹ ਮੈਂ ਆਪਣੇ ਪਾਲੇ ਹੋਏ ਨੇਗੇ। ਨਵੀਆਂ ਵੱਛੀਆਂ ਤਿਆਰ ਕਰ ਰਿਹਾ, ਨਵੀਆਂ ਕੱਟੀਆਂ ਤਿਆਰ ਕਰ ਰਿਹਾ। ਤਾਂ ਮੇਰਾ ਦੋਸਤੋ ਤੁਹਾਨੂੰ ਇਹ ਮੇਰੇ ਵੱਲੋਂ ਇਹ ਸੁਝਾਅ ਹੈ ਵੀ ਤੁਸੀਂ ਜੇਕਰ ਇਸ ਕੰਮ ਦੇ ਵਿੱਚੋਂ ਵਧੀਆ ਲਾਹਾ ਖੱਟਣਾ ਚਾਹੁੰਦੇ ਹੋ ਜਾਂ ਆਪਣੇ ਘਰੇਲੂ ਪਸ਼ੂਆਂ ਦੀ ਵਧੀਆ ਦੇਖਭਾਲ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਡਾਕਟਰ ਜੀਵਨ ਗੁਪਤਾ ਜੀ ਦੀ ਇਹ ਬੁੱਕ ਦਾ ਆਪਾਂ ਕੰਟੈਕਟ ਤੁਹਾਨੂੰ ਪਾ ਦਿੰਨੇ ਆ। ਤਾਂ ਤੁਹਾਨੂੰ ਇਹਦੇ ਵਿੱਚ ਨਵੀਆਂ ਕੱਟੀਆਂ ਵੱਛੀਆਂ ਕਿਵੇਂ ਤਿਆਰ ਕਰਨੀਆਂ ਨੇ, ਆਪਾਂ ਨੇ ਨਸਲ ਸੁਧਾਰ ਕਿਵੇਂ ਕਰਨਾ ਹੈ, ਪਸ਼ੂਆਂ ਦੀ ਫੀਡ ਫਾਰਮੂਲੇਸ਼ਨ ਕਿਵੇਂ ਬਣਾਉਣੀ ਹੈ, ਪਸ਼ੂਆਂ ਲਈ ਹਰੇ ਚਾਰਾ ਸਾਈਲੇਜ ਕਿਸ ਤਰੀਕੇ ਦਾ ਬਣਾਉਣਾ ਹੈ ਪਸ਼ੂਆਂ ਲਈ, ਜਿਹੜੀ ਹੇਅ ਬਣਾਉਣੇ ਆਪਾਂ ਸਰਦੀਆਂ ਦੇ ਵਿੱਚ, ਬਰਸੀਨ ਆਪਣੇ ਲਵੇ ਜ਼ਿਆਦਾ ਹੋ ਜਾਂਦਾ, ਉਹਦੀ ਹੇਅ ਬਣਾਉਣੀ ਆਪਾਂ ਨੇ, ਉਹ ਕਿਸ ਤਰੀਕੇ ਨਾਲ ਬਣਾਉਣੀ ਹੈ। ਤਾਂ ਤਕਰੀਬਨ ਤਕਰੀਬਨ ਲਾ ਲਓ ਵੀ ਤੁਸੀਂ 50 ਤਰ੍ਹਾਂ ਦੇ ਸਵਾਲ ਨੇ ਜਿਹੜੇ ਪਸ਼ੂ ਪਾਲਣ ਨੂੰ ਲੈ ਕੇ, ਉਹ ਇਹਦੇ ਵਿੱਚ ਉਹਨਾਂ ਉੱਪਰ ਐਨ ਪੂਰੀ ਬਾਰੀਕੀ ਦੇ ਨਾਲ ਇਹਦੇ ਵਿੱਚ ਚਰਚਾ ਕਰੀ। ਸੋ ਜੇਕਰ ਤੁਸੀਂ ਆਪਣੇ ਪਸ਼ੂ ਪਾਲਣ ਨੂੰ ਵਧੀਆ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ ਬਿਜ਼ਨਸ ਨੂੰ ਆਪਣੇ ਨੂੰ, ਡੇਅਰੀ ਫਾਰਮਿੰਗ ਦੇ ਨੂੰ, ਤਾਂ ਤੁਸੀਂ ਡਾਕਟਰ ਸਾਹਿਬ ਦੀ ਇਸ ਕਿਤਾਬ ਦੇ ਨਾਲ ਜ਼ਰੂਰ ਜੁੜੋ, ਵਿਗਿਆਨਕ ਡੇਅਰੀ ਫਾਰਮਿੰਗ ਦੇ ਨਾਲ। ਡਾਕਟਰ ਸਾਹਿਬ ਦੇ ਤੁਹਾਨੂੰ ਕੰਟੈਂਟ ਅਸੀਂ ਇਸ ਦਾ ਆਪਣੇ ਪੇਜ ਉੱਪਰ ਪਾ ਦਿੰਦੇ ਹਾਂ, ਤਾਂ ਤੁਸੀਂ ਇਸ ਨੂੰ ਬਾਈ ਪੋਸਟ ਵੀ ਮੰਗਵਾ ਸਕਦੇ ਹੋ। ਤਕਰੀਬਨ 550 ਰੁਪਈਆ ਪ੍ਰਾਈਸ ਹੈ ਇਸ ਕਿਤਾਬ ਦਾ। ਤੇ ਜੇਕਰ ਤੁਸੀਂ ਇਸ ਕਿਤਾਬ ਨਾਲ ਜੁੜਦੇ ਹੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਕੋਈ ਗਾਂ ਆਪਣੀ ਸੁੰਨੀ ਨਹੀਂ ਛੱਡਣੀ ਪਊਗੀ ਤੇ ਕੋਈ ਤੁਹਾਨੂੰ ਕੱਟੀ ਜਾਂ ਮੱਝ ਆਪਣੀ ਰਿਪੀਟਰ ਹੋਣ ਤੋਂ ਬਾਅਦ ਕੱਟਿਆਂ ਨੂੰ ਨਹੀਂ ਦੇਣੀ ਪਊਗੀ। ਇਹ ਤੁਹਾਡੇ ਨਾਲ ਵਾਅਦਾ ਰਿਹਾ, ਜੇਕਰ ਤੁਸੀਂ ਇਹ ਕਿਤਾਬ ਨਾਲ ਜੁੜਦੇ ਹੋ, ਇਸ ਕਿਤਾਬ ਦੇ ਮੁਤਾਬਕ ਤੁਸੀਂ ਕੰਮ ਕਰਦੇ ਹੋ। ਠੀਕ ਹੈ ਜੀ। ਬਾਕੀ ਜੇਕਰ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ। ਧੰਨਵਾਦ।